Hello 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 student, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆ ਜਾਓ ਵੀ ਸਾਰੇ ਜਲਦੀ ਜਲਦੀ। ਹੈਲੋ ਹੈਲੋ, ਮੇਰੀ ਆਵਾਜ਼ ਪਹੁੰਚ ਰਹੀ ਹੈ ਰਾਜੀ ਤੁਹਾਡੇ ਤੱਕ? ਇੱਕ ਵਾਰੀ ਮੈਨੂੰ ਦੱਸ ਦਿਓ ਰਾਜੀ ਥੰਬਸ ਅਪ ਕਰਕੇ। ਆਵਾਜ਼ ਪਹੁੰਚ ਰਹੀ ਹੈ ਰਾਜੀ ਤੁਹਾਡੇ ਤੱਕ? ਇੱਕ ਵਾਰੀ ਮੈਨੂੰ ਦੱਸ ਦਿਓ ਰਾਜੀ ਥੰਬਸ ਅਪ ਕਰਕੇ। ਦੱਸੋ ਬਈ, ਤਾਂ ਕਿ ਆਪਾਂ ਕਲਾਸ ਨੂੰ ਸਟਾਰਟ ਕਰ ਸਕੀਏ। ਹਾਂ, ਸਹੀ ਪਹੁੰਚ ਰਹੀ ਹੈ ਬਈ ਆਵਾਜ਼ ਵਗੈਰਾ? ਹਾਂ ਬਈ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਆਪਣੀ ਕਲਾਸ ਜਿਹੜੀ ਬਈ ਪਰਸੋਂ ਨਹੀਂ ਲੱਗੀ ਸੀਗੀ, ਸੋ ਤੁਹਾਨੂੰ ਪਤਾ ਹੀ ਸੀਗਾ। ਸੋ ਜਿਹੜੀ ਅੱਜ ਆਪਾਂ ਕਲਾਸ ਕਰਨ ਜਾ ਰਹੇ ਹਾਂ, ਸੋ ਅੱਜ ਆਪਣੀ ਕਲਾਸ ਦਾ ਇੱਕ ਨਵਾਂ ਟਾਈਮ ਆ, ਹਨਾ। ਸੋ ਅੱਜ ਜਿਹੜੀ ਕਲਾਸ ਆਪਣੀ 2:30 ਵਜੇ ਸਟਾਰਟ ਹੋਈ ਹੈ, ਇਹ 2:30 ਵਜੇ ਹੀ ਲੱਗਿਆ ਕਰੇਗੀ, ਠੀਕ ਹੈ ਬਈ। ਹਾਂ, ਸਾਰਿਆਂ ਨੂੰ ਗੁੱਡ ਈਵਨਿੰਗ ਬਈ, ਆਹ ਸੌਰੀ, ਸਤਿ ਸ਼੍ਰੀ ਅਕਾਲ। ਹਾਂ, ਗੁੱਡ ਆਫਟਰਨੂਨ ਆ, ਹਨਾ। Good afternoon. ਚਲੋ ਬਈ, ਚਲੋ ਕਰੀਏ ਸਟਾਰਟ ਬਈ। ਚਲੋ, ਗੁੱਡ ਈਵਨਿੰਗ ਬਈ ਤਾਂ ਨਿਕਲ ਗਏ ਕਿਉਂਕਿ ਆਪਣੀ ਕਲਾਸ ਲਾਸਟ ਟਾਈਮ ਤੇ ਹੁੰਦੀ ਸੀਗੀ, ਤਾਂ ਕਰਕੇ ਗੁੱਡ ਈਵਨਿੰਗ ਵਾਲੀ ਉਹੀ ਆਦਤ ਪੈ ਰਹੀ ਹੈ, ਹਨਾ। ਚਲੋ ਹਾਂ, ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਬਈ, ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ। ਇਹ ਨੰਬਰ ਕਾਹਦੇ ਵਾਸਤੇ ਆ ਬਈ? ਕਿ ਜਿਹੜੇ ਬੱਚੇ ਹਲੇ ਤੱਕ ਵੀ YouTube sorry Telegram group ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਤਾਂ ਰਾਜੀ ਤੁਸੀਂ ਜੇਕਰ ਜੁਆਇਨ ਹੋਣਾ ਤਾਂ ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਆਪਣੀ ਡਿਟੇਲ ਆ ਉਹ ਲਿਖ ਕੇ ਭੇਜ ਸਕਦੇ ਹੋ, ਠੀਕ ਹੈ ਬਈ। ਹਾਂ ਬਈ, ਚਲੋ ਬਈ, ਉਸ ਤੋਂ ਬਾਅਦ ਨੇ ਬਈ ਆਪਣੇ ਕੋਰਸ। ਸੋ ਜੇਕਰ ਕੋਈ ਬੱਚਾ ਕੋਰਸ ਪਰਚੇਜ਼ ਕਰਨਾ ਚਾਹੁੰਦਾ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ ਬਈ। ਸਿਰਫ 2900 ਦੇ ਵਿੱਚ ਤੁਹਾਨੂੰ SST Punjabi ਵਾਲਾ, BEd ਵਾਲਾ ਤੇ 2500 ਦੇ ਵਿੱਚ ਤੁਹਾਨੂੰ ETT ਵਾਲਾ ਮਿਲ ਰਿਹਾ, ਠੀਕ ਹੈ ਬਈ। ਖਾਸੀਅਤ ਕੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇੰਨੇ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਈ ਵੀ ਕੋਰਸ ਨਹੀਂ ਦੇ ਰਿਹਾ। ਕਹਿਣ ਨੂੰ ਚਾਹੇ ਕੋਈ ਕੁਛ ਮਰਜ਼ੀ ਕਹੀ ਜਾਵੇ, ਜਿਨ੍ਹਾਂ ਬੱਚਿਆਂ ਨੇ ਕੋਰਸ ਲੈਤੇ ਨੇ ਉਹਨਾਂ ਨੂੰ ਪਤਾ ਹੈ, ਠੀਕ ਹੈ ਵੀ, ਕਿ ਕਿੰਨੇ ਵਧੀਆ ਢੰਗ ਦੇ ਨਾਲ ਤੁਹਾਨੂੰ ਮਟੀਰੀਅਲ ਦਿੱਤਾ ਜਾਂਦਾ। ਕਲਾਸਾਂ ਤੋਂ ਇਲਾਵਾ ਤੁਹਾਨੂੰ ਨਾਲ ਨਾਲ PDF ਵੀ ਮਿਲਦੇ ਨੇ ਪੜ੍ਹਨ ਨੂੰ, ਠੀਕ ਹੈ ਬਈ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਫਸਟ ਕੁਐਸਚਨ ਬਈ ਆ ਚੁੱਕਿਆ। ਸੋ ਇੱਕ ਵਾਰੀ ਪਹਿਲਾਂ ਕਲਾਸ ਨੂੰ ਬਈ ਸ਼ੇਅਰ ਕਰ ਦਿਓ। ਸਿਰਫ 17 ਜਣੇ ਸ਼ੋਅ ਹੋ ਰਹੇ ਨੇ ਮੇਰੇ ਕੋਲ। ਹਾਂ, ਇੱਕ ਤਾਂ ਮੌਸਮ ਫਿਰ ਉਹ ਹੋਣ ਲੱਗ ਗਿਆ ਹਨਾ, ਗਰਮੀ ਦੁਬਾਰਾ ਹੋਣ ਲੱਗ ਗਈ।
ਚਲੋ ਬਈ, ਫਸਟ ਕੁਐਸਚਨ ਆ ਚੁੱਕਿਆ। ਕਹਿੰਦੇ ਹੇਠ ਲਿਖੇ ਕਿਹੜੇ ਮਹੀਨੇ ਦਾ ਸੰਬੰਧ ਸਰਦ ਰੁੱਤ ਨਾਲ ਹੈ? ਸਰਦ ਰੁੱਤ ਨਾਲ ਅੱਸੂ ਅਤੇ ਕੱਤਕ, ਜੇਠ, ਹਾੜ, ਚੇਤ, ਵਿਸਾਖ ਜਾਂ ਸਾਉਣ ਭਾਦੋ। ਕਰੋ ਬਈ ਆਨਸਰ। ਹੁਣ ਆਨਸਰ ਐ ਸੱਟੋ ਬਈ, ਜਿਵੇਂ ਮੀਂਹ ਆਉਣ ਦੀ ਤਿਆਰੀ ਹੋ ਰਹੀ ਨੇ, ਮੀਂਹ ਵਾਂਗੂ ਤੁਹਾਡੇ ਆਨਸਰ ਆਉਣੇ ਚਾਹੀਦੇ ਨੇ। ਪਰਸੋਂ ਕਲਾਸ ਆਪਣੀ ਲੱਗੀ ਨਹੀਂ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਵੀ ਥੋੜੀ ਤਬੀਅਤ, ਵੈਸੇ ਤਾਂ ਮੌਸਮ ਹੀ ਐਵੇਂ ਆ ਹਨਾ, ਤਬੀਅਤ ਥੋੜੀ ਨਰਮੀ ਚੱਲ ਰਹੀ ਹੈ ਹਨਾ। ਚਲੋ, ਸੋ ਇਹਦਾ ਰਾਈਟ ਆਨਸਰ ਹੋਊਗਾ ਜੀ 1, ਅੱਸੂ ਅਤੇ ਕੱਤਕ। ਗੁੱਡ ਆਫਟਰਨੂਨ ਰਾਜੀ ਜਿਹੜੇ ਲੇਟ ਆ ਰਹੇ ਹੋ। ਅੱਸੂ ਅਤੇ ਕੱਤਕ, ਆਪਣੀ ਦੇਸੀ ਭਾਸ਼ਾ ਦੇ ਵਿੱਚ ਇਹਨਾਂ ਨੂੰ ਅੱਸੂ ਅਤੇ ਕੱਤਾ ਬੋਲਦੇ ਨੇ, ਠੀਕ ਹੈ। ਸਰਦ ਰੁੱਤ ਜਦੋਂ ਠੰਡ ਦਾ ਮੌਸਮ ਸਟਾਰਟ ਹੋ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਗੜਬਾ ਜਾਂ ਕਮੰਡਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ ਹੈ? ਆਇਆ ਹੋਇਆ ਕੁਐਸਚਨ ਇਹ ਪੇਪਰ ਦੇ ਵਿੱਚ, ਕਰੋ ਵੀ ਆਨਸਰ। ਗੜਵਾ ਜਾਂ ਕਮੰਡਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਵਰਤਿਆ ਜਾ ਸਕਦਾ ਹੈ? ਚਿਰਮਚੀ, ਬੱਠਲ, ਗੱਠ ਜਾਂ ਗਠੂਆ। ਠੀਕ ਹੈ ਜੀ, ਥੋੜੀ ਹਲੇ ਵੀ ਸਹੀ ਨਹੀਂ ਲੱਗ ਰਿਹਾ ਨਾ, ਤभी ਥੋੜੀ ਨਰਮੀ ਚੱਲ ਰਹੀ ਹੈ। ਚਲੋ ਕੋਈ ਗੱਲ ਨਹੀਂ, ਕਰੋ ਬਈ ਆਨਸਰ। ਮੋਸਟ ਇੰਪੋਰਟੈਂਟ ਕੁਐਸਚਨ ਹੈ, ਇਹ ਪੇਪਰ ਦੇ ਵਿੱਚ ਆ ਚੁੱਕਿਆ ਪਹਿਲਾਂ। ਸੋ ਇਹ ਕਲਾਸ ਵੀ ਸਾਰਿਆਂ ਵਾਸਤੇ ਹੈ, ਚਾਹੇ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਚਾਹੇ CTET ਦੀ ਤਿਆਰੀ ਕਰ ਰਹੇ ਹੋ, PS master cadre ਵਾਲੇ, ਚਾਹੇ ਕਿਸੇ ਵੀ ਕਲਾਸ ਵਾਲੇ, ਕਿਉਂਕਿ ਗ੍ਰਾਮਰ ਹਰ ਇੱਕ ਕਲਾਸ ਦੇ ਵਿੱਚ ਪੁੱਛੀ ਜਾਂਦੀ ਹੈ, ਹਰ ਇੱਕ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ। ਚਾਹੇ ਤੁਸੀਂ ਰਾਜਸਥਾਨ ਦਾ ਪੇਪਰ ਦੇਣਾ, ਚਾਹੇ ਤੁਸੀਂ ਹਰਿਆਣਾ ਦੇਣਾ, ਹਰ ਇੱਕ ਦੇ ਵਿੱਚ ਜਿਹੜੀ ਪੰਜਾਬੀ ਆ ਉਹ ਆਉਂਦੀ ਉਹੀ ਆਉਂਦੀ ਹੈ। ਸੋ ਇਹ ਕਲਾਸ ਹਰ ਇੱਕ ਵਾਸਤੇ, ਠੀਕ ਹੈ ਬਈ। ਇਹਨੂੰ ਦੇਖਣ ਦੇ ਤੁਹਾਡੇ ਫਾਇਦੇ ਹੀ ਨੇ, ਨੁਕਸਾਨ ਕੋਈ ਵੀ ਨਹੀਂ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਬਈ? 4, ਗੰਡੂਆ, ਗਠੂਆ, ਠੀਕ ਹੈ ਬਈ। ਸੋ ਕੋਈ ਜੇ ਬੱਚਾ ਇਹ ਦੱਸ ਸਕਦਾ ਗੜਵਾ ਜਾਂ ਕਮੰਡਲ ਹੁੰਦਾ ਕੀ ਹੈ? ਠੀਕ ਹੈ ਬਈ। ਗਡੂਆ ਹਨਾ, ਗਡੂਆ। ਸੋ ਇਹ ਭਾਈ ਹੁੰਦਾਗਾ ਇੱਕ ਜਿਹੜੀ ਗੜਵੀ ਨਹੀਂ ਹੁੰਦੀ ਆਪਣੀ ਗੜਵੀ, ਗੜਵੀ ਬੋਲਦੇ ਨੇ ਜਿਹਨੂੰ, ਉਹ ਤਾਂ ਇੱਕ ਸਾਜ਼ ਦੇ ਤੌਰ ਤੇ ਵਰਤੀ ਜਾਂਦੀ ਹੈ ਨਾ। ਗੜਵੀ ਹੁੰਦੀ ਜਿਹੜੀ ਆਪਣੇ ਘਰਾਂ 'ਚ ਆਮ ਦੇਖਣ ਨੂੰ ਮਿਲਦੀ ਹੈ ਇਸ ਤਰ੍ਹਾਂ ਦੀ, ਠੀਕ ਹੈ। ਪਰ ਇਹ ਚੀਜ਼ ਜਿਹੜੀ ਤੁਸੀਂ ਆ ਕਮੰਡਲ ਦੇਖ ਰਹੇ ਹੋ, ਇਹ ਨਾ ਜਿਹੜੇ ਆਪਣੇ ਜੋਗੀ ਹੁੰਦੇ ਨੇ, ਸਾਧ ਹੁੰਦੇ ਨੇ ਹਨਾ, ਉਹਨਾਂ ਕੋਲ ਨਹੀਂ ਹੁੰਦੀ, ਇੱਕ ਚਿੱਪੀ ਜਿਹੀ ਵਰਗੀ ਚੀਜ਼ ਹੁੰਦੀ ਹੈ, ਠੀਕ ਹੈ, ਜਿਹਨੂੰ ਚੱਕ ਕੇ ਉਹ ਤੁਰਦੇ ਹੁੰਦੇ ਨੇ। ਸੋ ਉਹ ਚੀਜ਼ ਨੂੰ ਕਮੰਡਲ ਬੋਲਿਆ ਜਾਂਦਾ। ਇਹ ਦੋਨੇ ਚੀਜ਼ਾਂ ਦੇਖਣ ਨੂੰ ਆਪਸ ਦੇ ਵਿੱਚ ਇੱਕੋ ਜਿਹੀਆਂ ਲੱਗਦੀਆਂ ਨੇ, ਠੀਕ ਹੈ, ਤਾਂ ਕਰਕੇ ਇੱਥੇ ਲਿਖਿਆ ਹੋਇਆ ਗੜਵਾ ਜਾਂ ਕਮੰਡਲ। ਮੈਂ ਪਹਿਲਾਂ ਬਈ ਨੈੱਟ ਤੋਂ ਫੋਟੋ ਪਾ ਲਈ, ਫਿਰ ਤੁਹਾਡੇ ਵਾਸਤੇ ਇਹ ਚੱਕ ਕੇ ਲੈ ਕੇ ਆਈ। ਵੈਸੇ ਤਾਂ ਜਿਹੜੀ ਇਹ ਕਮੰਡਲ ਜਸਵੰਤ ਦੀ ਇੱਕ ਰਚਨਾ, ਇਹ ਪੰਜਾਬੀ ਵਾਲੀ ਆ ਗਈ ਮਾਸਟਰ ਕੇਡਰ ਵਾਲਿਆਂ ਵਾਸਤੇ, ਠੀਕ ਹੈ। ਹਾਂ, ਸੋ ਚਲੋ ਬਈ ਦੋ ਦੋ ਚੀਜ਼ਾਂ ਹੋ ਗਈਆਂ ਨਾਲ ਨਾਲ ਹਨਾ। ਉਸ ਤੋਂ ਬਾਅਦ ਗਰੀਬ ਜਾਂ ਕੰਗਾਲ ਦੇ ਅਰਥਾਂ ਦੇ ਵਜੋਂ ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ ਹੈ? ਗਰੀਬ ਜਾਂ ਕੰਗਾਲ ਦੇ ਅਰਥਾਂ ਦੇ ਵਿੱਚੋਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ? ਮਸਕੀਨ, ਦਹਾਜੂ, ਬੇਰੁਜ਼ਗਾਰ ਜਾਂ ਬਦਕਿਸਮਤ। ਕਰੋ ਵੀ ਆਨਸਰ।
ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ, ਕੀ ਬਣੂਗਾ ਬਈ ਤੁਹਾਡਾ? ਗਰੀਬ ਜਾਂ ਕੰਗਾਲ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 1, ਮਸਕੀਨ। ਇੱਕ ਤਾਂ ਹੁੰਦਾ ਗਰੀਬ, ਇੱਕ ਹੁੰਦਾ ਕੰਗਾਲ। ਜੇਕਰ ਗਰੀਬੀ ਦਾ ਦੂਸਰਾ ਨਾਂ ਲੈਣਾ ਹੋਵੇ ਨਾ, ਉਹਨੂੰ ਮਸਕੀਨ ਬੋਲਦੇ ਨੇ, ਠੀਕ ਹੈ। ਹੁਣ ਜਿਹੜੇ ਵਿੱਚ ਸੀ ਕਰ ਰਹੇ ਨੇ, ਉਹ ਸੀ ਕਿਵੇਂ ਆਊਗਾ ਬਈ? ਬੇਰੁਜ਼ਗਾਰ ਕਿਵੇਂ ਆ ਜਾਊਗਾ? ਬੇਰੁਜ਼ਗਾਰ ਤਾਂ ਆਪਾਂ ਹੈ ਜਿਹੜੇ ਪੜ੍ਹੇ ਲਿਖੇ ਤੁਰੇ ਫਿਰਦੇ ਆ, ਸਰਕਾਰ ਸੁਣ ਨਹੀਂ ਰਹੀ ਹਨਾ, ਪੇਪਰ ਨਹੀਂ ਦੇ ਰਹੀ ਕੋਈ, ਇਹਨਾਂ ਨੇ ਪੈਸੇ ਲਾ ਕੇ ਬੀਐਡ ਕਰੀ ਬੈਠੇ ਤੇ ਹੁਣ ਕੀ ਕਹਿੰਦੇ 55% ਹਨਾ, ਉਹ ਚੀਜ਼ ਹੁੰਦੀ ਬੇਰੁਜ਼ਗਾਰੀ। ਦਹਾਜੂ ਦਾ ਮਤਲਬ ਕੀ ਹੁੰਦਾ? ਜਿਹੜਾ ਕੋਈ ਬੰਦਾ ਵਿਆਹਿਆ ਗਿਆ ਹੋਵੇ, ਪਰਸਨ, ਮੇਲ ਦੀ ਗੱਲ ਕਰ ਰਹੇ ਇੱਥੇ ਮੈਂ, ਮੇਲ ਦੀ, ਉਹਦੀ ਘਰ ਵਾਲੀ ਦੀ ਡੈਥ ਹੋ ਜੇ, ਮਰ ਜੇ ਉਹ, ਠੀਕ ਹੈ, ਉਸ ਤੋਂ ਬਾਅਦ ਦੁਬਾਰਾ ਵਿਆਹਿਆ ਜਾਵੇ ਉਹ, ਜਦੋਂ ਤੇ ਦੁਬਾਰੇ ਵਿਆਹ ਹੋਊਗਾ ਕਿਸੇ ਕੁਵਾਰੀ ਕੁੜੀ ਨਾਲ, ਉਹਨੂੰ ਬੋਲਦੇ ਨੇ ਦਹਾਜੂ। ਬਦਕਿਸਮਤ ਕਿਹੜਾ ਹੁੰਦਾ? ਜਿਹੜਾ ਆਪਣੇ ਆਪ ਨੂੰ ਕੋਸਦੇ ਰਹਿੰਦੇ ਨੇ ਵੀ ਮੇਰੀ ਕਿਸਮਤ ਖਰਾਬ ਆ। ਵੈਸੇ ਤਾਂ ਕਿਸਮਤ ਨਾਮ ਦੀ ਕੋਈ ਚੀਜ਼ ਮੰਨਣੀ ਚਾਹੀਦੀ ਨਹੀਂ, ਠੀਕ ਹੈ ਬਈ। ਇਹ ਸਿਰਫ ਆਪਣੇ ਮਨ ਟਿਕਾਉਣ ਦੀਆਂ ਗੱਲਾਂ ਹੁੰਦੀਆਂ ਨੇ ਵੀ ਮੇਰੀ ਕਿਸਮਤ ਖਰਾਬ ਹੈ, ਮੇਰੀ ਕਿਸਮਤ ਐਂ ਆ ਵਾ। ਕਿਸਮਤ ਨਾ ਤਾਂ ਰੱਬ ਨੇ ਲਿਖ ਕੇ ਭੇਜੀ, ਨਾ ਕੋਈ ਕਿਸਮਤ ਨਾਂ ਦੀ ਚੀਜ਼ ਹੁੰਦੀ ਹੈ, ਠੀਕ ਹੈ। ਕਿਸਮਤ ਖੁਦ ਨੂੰ ਵੈਸੇ ਤਾਂ ਬਣਾਉਣੀ ਪੈਂਦੀ ਹੈ, ਠੀਕ ਹੈ, ਬਣਾਉਣੀ ਪੈਂਦੀ ਹੀ ਹੈ, ਪਰ ਜੇਕਰ ਨਾਲ ਆਪਾਂ ਉਹੀ ਕਹਿ ਦਿੰਦੇ ਨੇ ਨਾ ਵੀ ਜਿਹੜਾ ਬੰਦੇ ਜ਼ਿਆਦਾ ਆਪਣੇ ਆਪ 'ਤੇ ਥੋੜ੍ਹਾ ਜਿਹਾ ਹੋਸ਼ੀਆਂ ਜਿਹੀਆਂ ਮਾਰਦਾ ਹੋਵੇ, ਉਹ ਨਹੀਂ ਕਹਿੰਦੇ ਪੰਜਾਬੀ ਦੇ ਵਿੱਚ ਪਾੜਵਾਈ, ਉਹ ਬੰਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਸਾਡੀ ਕਿਸਮਤ ਜ਼ਿਆਦਾ ਵਧੀਆ, ਅਸੀਂ ਐ। ਵੈਸੇ ਇਹ ਚੀਜ਼ਾਂ 'ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਜਾਤ ਦੀ ਕੋੜ ਕਿਰਲੀ ਕਹਿੰਦੇ ਸਤੀਰਾਂ ਨੂੰ ਨਾਲ ਜੱਫੇ, ਜੱਫੇ ਆਊਗਾ ਇੱਥੇ, ਠੀਕ ਹੈ। ਅਖਾਣ ਦਾ ਕੀ ਅਰਥ ਹੈ? ਕਰੋ ਵੀ ਆਨਸਰ। ਕਹਿੰਦੇ ਕਿਸੇ ਨੀਵੇਂ ਬੰਦੇ ਦਾ ਔਕਾਤ ਤੋਂ ਬਾਹਰ ਹੋ ਕੇ ਸੋਚਣਾ, ਵੱਡੇ ਬੰਦੇ ਦਾ ਕਾਰ ਵਿਹਾਰ ਛੋਟੇ ਨਾਲ ਹੀ ਚੱਲਦਾ, ਵੱਡੀ ਜਾਤ ਦਾ ਛੋਟੀ ਵੱਡੀ ਜਾਤ ਦਾ ਕੋਈ ਫਰਕ ਨਹੀਂ ਹੁੰਦਾ, ਛੋਟਾ ਬੰਦਾ ਛੇਤੀ ਰੰਗ ਬਦਲਦਾ। ਕਰੋ ਵੀ ਆਨਸਰ। ਸਤਿ ਸ਼੍ਰੀ ਅਕਾਲ ਬਾਈ ਜਿਹੜੇ ਲੇਟ ਆ ਰਹੇ ਹੋ। ਮੈਨੂੰ ਲੱਗਦਾ ਸ਼ਾਮ ਵਾਲੀ ਕਲਾਸ ਦੇ ਵਿੱਚ ਘੱਟੋ ਘੱਟ 30-35 ਬੱਚੇ ਹੋ ਜਾਂਦੇ ਨੇ ਹਨਾ, ਹੁਣ ਅੱਧੀ ਰਹਿ ਗਿਆ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਕਿਸੇ ਨੀਵੇਂ ਬੰਦੇ ਦਾ ਔਕਾਤ ਤੋਂ ਹੋ ਕੇ ਬਾਹਰ ਸੋਚਣਾ, ਠੀਕ ਹੈ। ਕੋਈ ਮਤਲਬ ਨਹੀਂ ਹੈਗਾ ਵੀ ਆਪਦੀ ਪਹੁੰਚ ਤੋਂ ਬਾਹਰ। ਹੁਣ ਮੰਨ ਕੇ ਚੱਲੋ ਆਪਾਂ ਕਿੰਨੇ ਕੁ ਲੈਵਲ ਤੱਕ, ਆਪਾਂ ਨੂੰ ਖੁਦ ਦਾ ਪਤਾ ਹੁੰਦਾ ਵੀ ਜੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ, ਠੀਕ ਹੈ ਬਈ। ਹਾਂ ਰਹੀ, ਟਾਈਮ ਚੇਂਜ ਹੋ ਗਿਆ ਕਲਾਸ ਦਾ ਵੀ। ਹੁਣ ਮੰਨ ਲਓ ਆਪਾਂ ਬੇਰੁਜ਼ਗਾਰ ਆ, ਆਪਾਂ ਸੋਚੀਏ ਕੱਲ੍ਹ ਨੂੰ ਮੈਂ ਜਹਾਜ਼ ਲੈ ਲੂੰ ਹਨਾ, ਮੈਂ BMW ਲੈ ਲੂੰ, ਉਹ ਚੀਜ਼ ਹੁੰਦਾ। ਜਾਤ ਦੀ ਕੋੜ ਕਿਰਲੀ ਸਥੀਰਾਂ ਨੂੰ ਜੱਫੇ। ਭਾਈ ਪਹਿਲਾਂ ਪੜ੍ਹੋ ਲਿਖੋ, ਕੁਛ ਬਣੋ, ਮਾਂ ਪਿਓ ਦੇ ਫਰਜ਼ ਅਦਾ ਕਰੋ, ਉਸ ਤੋਂ ਬਾਅਦ ਆਪਦੇ ਸ਼ੌਂਕ ਪੂਰੇ ਕਰੇ ਨਾ, ਉਹ ਚੀਜ਼ ਹੁੰਦੀ। ਉਸ ਤੋਂ ਬਾਅਦ ਦੇਖੋ, ਵਿਸ਼ਰਾਮ ਚਿੰਨ੍ਹਾਂ ਦੇ ਪੱਖ ਤੋਂ ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਬਿਲਕੁਲ ਸਹੀ ਹੈ? ਕਰੋ ਵੀ ਆਨਸਰ। ਚਾਰ ਆਪਸ਼ਨ ਤੁਹਾਡੇ ਅੱਗੇ, ਚਾਰ ਆਪਸ਼ਨਾਂ ਦੇ ਵਿੱਚੋਂ ਇਹ ਦੱਸਣਾ ਕਿਹੜੇ ਵਾਕ ਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਈ ਹੈ। ਕਰੋ ਵੀ ਆਨਸਰ।
5 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ, ਆਨਸਰ ਕਰਦੇ ਜਾਓ ਰਾਜੇ। ਕਰੋ ਬਈ ਆਨਸਰ। ਕਲਾਸ ਨੂੰ ਤੁਸੀਂ ਸ਼ੇਅਰ ਨਹੀਂ ਕੀਤਾ ਹਨਾ? ਕਲਾਸ ਨੂੰ ਸ਼ੇਅਰ ਕਰ ਦਿਆ ਕਰੋ ਬਈ, ਨਾਲ ਲੈ ਕੇ ਆਇਆ ਕਰੋ ਆਪਦੇ ਆਂਢੀਆਂ ਗੁਆਂਢੀਆਂ ਨੂੰ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 2। ਰਾਮ ਦੇਵੀ ਨੇ ਹੱਥ ਨਾਲ ਇਸ਼ਾਰਾ ਕਰਦਿਆਂ ਕਿਹਾ, ਵੀਰ ਰੋਟੀ ਪਾਣੀ ਛਕ ਕੇ ਜਾਣਾ। ਠੀਕ ਹੈ ਬਈ, ਇਹ ਤੁਹਾਡਾ ਸਹੀ ਹੋਊਗਾ, ਬਾਕੀ ਗਲਤ। ਉਸ ਤੋਂ ਬਾਅਦ ਦੇਖੋ, ਕਹਿੰਦੇ ਅੱਖਾਂ ਵਿੱਚ ਘਸੁੰਨ ਦੇ ਕੇ ਰੋਣਾ ਮੁਹਾਵਰੇ ਤੋਂ ਕੀ ਅਰਥ ਹੈ? ਬਹੁਤ ਪਛਤਾਉਣਾ, ਬਿਨਾਂ ਕਾਰਨ ਰੋਣਾ, ਝੂਠਾ ਮੂਠਾ ਰੋਣਾ, ਸੱਚਾ ਬਣਨ ਲਈ ਰੋਣਾ। ਕਰੋ ਵੀ ਆਨਸਰ। ਇੱਥੇ ਰੋਣਾ ਆਊਗਾ, ਠੀਕ ਹੈ, ਚੋਣਾ ਨਹੀਂ ਆਉਂਦਾ। ਕਰੋ ਵੀ ਆਨਸਰ। 6 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਬਹੁਤ ਪਛਤਾਵਾ ਹੋਣਾ। ਠੀਕ ਹੈ, ਜਦੋਂ ਕੋਈ ਚੀਜ਼ ਬੀਤ ਜਾਂਦੀ ਹੈ ਉਸ ਤੋਂ ਬਾਅਦ ਆਪਾਂ ਨੂੰ ਪਛਤਾਵਾ ਹੁੰਦਾ, ਫਿਰ ਅੱਖਾਂ 'ਚ ਘਸੁੰਨ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਦੇਖੋ, ਖੋਤੀ ਦਾ ਤਸੀਲੋਂ ਹੋ ਕੇ ਆਉਣਾ ਮੁਹਾਵਰੇ ਦਾ ਕੀ ਅਰਥ ਹੈ? ਖੋਤੀ ਦਾ ਤਸੀਲੋਂ ਹੋ ਕੇ ਆਉਣਾ, ਮੂਰਖ ਦਾ ਮੁਖੀ ਬਣ ਜਾਣਾ, ਕੁਰਖਤ ਸੁਭਾਅ ਵਾਲਾ ਬਣ ਜਾਣਾ, ਥੋੜੀ ਗੱਲੋਂ ਆਪਣੇ ਵਿੱਚ ਵੱਡੀ ਵਿਸ਼ੇਸ਼ਤਾ ਮੰਨ ਲੈਣਾ ਜਾਂ ਬੇਅਕਲ ਦਾ ਅਫਸਰ ਲੱਗ ਜਾਣਾ। ਕਰੋ ਬਈ ਆਨਸਰ। ਖੋਤੀ ਦਾ ਤਸੀਲੋਂ ਹੋ ਕੇ ਆਉਣਾ ਮੁਹਾਵਰੇ ਦਾ ਅਰਥ ਦੱਸੋ ਬਈ ਕੀ ਬਣੂਗਾ? ਮੈਂ ਪਹਿਲੇ ਦਿਨ ਤੋਂ ਕਹਿੰਦੀ ਆ ਨਹੀਂ ਨਾ ਜੀ, ਚਾਹੇ ਮੁਹਾਵਰੇ ਨੇ, ਚਾਹੇ ਵਾਕ ਨੇ, ਚਾਹੇ ਤੁਹਾਡੇ ਅਖਾਣ ਨੇ, ਠੀਕ ਹੈ, ਇਹਨਾਂ ਦੇ ਵਿੱਚੋਂ ਘੱਟੋ ਤੋਂ ਘੱਟ 2 ਤੋਂ ਲੈ ਕੇ 3 ਤੱਕ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ ਹੀ ਮਿਲਣਗੇ, ਠੀਕ ਹੈ। ਇਹ ਫ੍ਰੀ ਦੇ ਨੰਬਰ ਹੁੰਦੇ ਨੇ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਥੋੜੀ ਗੱਲ ਤੋਂ ਆਪਦੇ ਆਪ ਦੇ ਵਿੱਚ ਵੱਡੀ ਵਿਸ਼ੇਸ਼ਤਾ ਮੰਨ ਲੈਣਾ। ਉਸ ਤੋਂ ਬਾਅਦ ਦੇਖੋ, ਗੁੰਦੇ ਸਿਰ ਤੇ ਕੰਘੀ ਫੇਰਨਾ ਮੁਹਾਵਰੇ ਤੋਂ ਕੀ ਅਰਥ ਹੈ? ਵੀ ਭਾਵ ਸਿਰ ਤੇ ਜਦੋਂ ਆਪਾਂ ਗੁੱਤ ਕਰ ਲਈ, ਮੀਡੀਅਮ ਮੂਡੀਅਮ ਕਰ ਲਈ ਭਈ, ਉਸ ਤੋਂ ਬਾਅਦ ਵੀ ਕੰਘਾ ਮਾਰੀ ਜਾਓ, ਉਹਦਾ ਕੀ ਅਰਥ ਹੋਊਗਾ? ਸ਼ਿੰਗਾਰੇ ਹੋਏ ਨੂੰ ਹੋਰ ਸ਼ਿੰਗਾਰਨਾ, ਕਿਸੇ ਦੇ ਕੀਤੇ ਕਰਾਏ ਦਾ ਜਸ ਆਪ ਕੱਟਣਾ, ਬੇਅਰਥ ਕੰਮ ਕਰਨਾ, ਸਿਰੇ ਦਾ ਨਕਾਰਾ ਕੰਮ ਕਰਨਾ। 8 ਨੰਬਰ ਕੁਐਸਚਨ ਤੇ ਆ ਗਈ ਬਈ ਆਪਾਂ, ਕੀਤੇ ਜਾ ਕਰੇ ਜਾਓ ਆਨਸਰ। 8 ਨੰਬਰ ਕੁਐਸਚਨ ਦਾ ਆਨਸਰ ਕੀ ਬਣੂਗਾ ਬਈ ਤੁਹਾਡਾ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਕਿਸੇ ਦੇ ਕੀਤੇ ਕਰਾਏ ਦਾ ਜਸ ਆਪ ਖੱਟਣਾ, ਵੀ ਕੰਮ ਕੋਈ ਕਰ ਜੇ ਤੇ ਉਸ ਤੋਂ ਬਾਅਦ ਹੋਸ਼ੀਆਂ ਕੋਈ ਮਾਰੀ ਆ ਵੀ ਮੈਂ ਇਹ ਕੀਤਾ। ਵੈਸੇ ਅੱਜ ਕੱਲ੍ਹ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਨਾ। ਉਸ ਤੋਂ ਬਾਅਦ ਦੇਖੋ, ਚੰਗਿਆੜਿਆ ਸ਼ਬਦ ਦੀ ਵਿਆਕਰਨਕ ਪਛਾਣ ਹੈ। ਚੰਗਿਆੜਿਆ ਇੱਕ ਵਚਨ ਇਸਤਰੀ ਲਿੰਗ ਹੈ, ਇਹ ਬਹੁਵਚਨ ਹੈ, ਇੱਕ ਵਚਨ ਪੁਲਿੰਗ ਹੈ।
ਜਾਂ ਬਹੁਵਚਨ ਇਸਤਰੀ ਲਿੰਗ ਹੈ? ਕਰੋ ਬਈ ਆਨਸਰ, ਕਰੋ ਰਾਜੇ ਆਨਸਰ, ਕੀ ਬਣੂਗਾ ਵੀ ਤੁਹਾਡਾ? ਹਾਂ, 9 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। 9 ਤੇ ਆਨਸਰ ਕਰਦੇ ਜਾਓ ਵੀ ਕੀ ਬਣੂਗਾ 9 ਨੰਬਰ ਕੁਐਸਚਨ ਦਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬਹੁਵਚਨ ਪੁਲਿੰਗ, ਠੀਕ ਹੈ, ਬਹੁਵਚਨ ਪੁਲਿੰਗ, ਚੰਗਿਆੜਿਆ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਰਜ਼ ਸ਼ਬਦ ਦੀ ਵਿਆਕਰਨਕ ਪਛਾਣ ਹੈ। ਕਰਜ਼ ਸ਼ਬਦ ਦੀ ਵਿਆਕਰਨਕ ਪਛਾਣ ਕੀ ਬਣੇਗੀ? ਇੱਕ ਵਚਨ ਇਸਤਰੀ ਲਿੰਗ, ਬਹੁਵਚਨ ਪੁਲਿੰਗ, ਇੱਕ ਵਚਨ ਪੁਲਿੰਗ ਜਾਂ ਬਹੁਵਚਨ ਇਸਤਰੀ ਲਿੰਗ? ਕਰੋ ਬਈ ਆਨਸਰ। ਕਰਜ਼ ਸ਼ਬਦ ਦੀ ਵਿਆਕਰਨਕ ਪਛਾਣ ਕੀ ਬਣਦੀ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਇੱਕ ਵਚਨ ਪੁਲਿੰਗ, ਠੀਕ ਹੈ। ਉੱਥੇ ਸੀ ਚੰਗਿਆੜਿਆ, ਠੀਕ ਹੈ, ਇੱਕ ਚੰਗਿਆੜੇ ਦੀ ਗੱਲ ਨਹੀਂ ਸੀ, ਚੰਗਿਆੜਿਆ, ਠੀਕ ਹੈ। ਇੱਥੇ ਹੈ ਕਰਜ਼, ਕੱਲੇ ਇੱਕ ਸ਼ਬਦ ਦੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਫੌਜ ਦੇ ਵਿੱਚੋਂ ਪੈਨਸ਼ਨ ਪਾ ਚੁੱਕੇ ਕੁਲਦੀਪ ਚੰਦ ਨੇ ਪਿੰਡ ਦੀ ਸੱਥ ਦੇ ਵਿੱਚ ਜੁੜੇ ਲੋਕਾਂ ਨੂੰ ਆਪਣੀ ਬਟਾਲੀਅਨ ਦੇ ਕਈ ਕਿੱਸੇ ਸੁਣਾਏ। ਇਸ ਵਾਕ ਦੇ ਵਿੱਚ ਇੱਕ ਵਚਨ ਸ਼੍ਰੇਣੀ ਦੇ ਕਿੰਨੇ ਨਾਮ ਆਏ ਨੇ? ਇੱਕ ਵਚਨ ਸ਼੍ਰੇਣੀ ਦੇ ਕਿੰਨੇ ਨਾਮ ਆਏ ਨੇ? 5, 6, 7 ਜਾਂ 8? ਕਰੋ ਬਈ ਆਨਸਰ। ਕੁਐਸਚਨ ਨੰਬਰ 11 ਤੇ ਆ ਚੁੱਕੇ ਆ ਬਈ, ਸੋ ਆਨਸਰ ਕਰਦੇ ਜਾਓ। ਵੈਰੀ ਗੁੱਡ ਬਈ। ਅੱਧੇ ਤਾਂ ਮੈਨੂੰ ਲੱਗਦਾ ਬੋਰ ਹੋ ਗਏ ਹੈ ਨਾ, ਬਾਕੀ ਦੁਪਹਿਰ ਦਾ ਟਾਈਮ ਆ ਨਾ, ਸੌਣ ਦਾ ਟਾਈਮ ਆ, ਹੁਣ ਸੁੱਤੇ ਪਏ ਹੁੰਦੇ ਨੇ ਸਾਰੇ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 2, 6, ਠੀਕ ਹੈ, 6। ਉਸ ਤੋਂ ਬਾਅਦ ਦੇਖੋ, ਕਹਿੰਦੇ ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ, ਹੋਰ ਪਤਾ ਨਹੀਂ ਕਿੰਨੇ ਕੁਝ ਬੰਦੇ ਦੀ ਮਿੱਟੀ ਦੇ ਵਿੱਚ ਰੁਲੇ ਹੋਏ ਨੇ, ਵੀ ਆਪਣੇ ਬੰਦਿਆਂ ਦੇ ਵਿੱਚ ਨੇ ਇਹ, ਠੀਕ ਹੈ। ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ, ਇਸ ਕਹਿੰਦੇ ਇਹ ਵਾਕ ਦੇ ਵਿੱਚ ਕਿੰਨੇ ਭਾਵਵਾਚਕ ਸ਼੍ਰੇਣੀ ਨਾਮ ਆਏ ਨੇ? ਭਾਵਵਾਚਕ, ਠੀਕ ਹੈ, ਜਿਨ੍ਹਾਂ ਦੇ ਵਿੱਚ ਜਾਨ ਹੁੰਦੀ ਹੈ। 7, 8, 6 ਜਾਂ 9? ਕਰੋ ਵੀ ਆਨਸਰ, ਕਰ ਦੋ ਰਾਜੇ ਆਨਸਰ। 12 ਨੰਬਰ ਕੁਐਸਚਨ ਤੇ ਆ ਚੁੱਕੇ ਆ ਵੀ ਆਪਾਂ। 12 ਤੇ 12 ਹੀ ਕੁਐਸਚਨ ਤੇ ਆਏ, 12 ਜਣੀ ਰਹਿ ਗਏ ਹਨਾ। ਚਲੋ, ਜਿਹੜੇ ਹਿਸਾਬ ਨਾਲ ਤੁਹਾਡੇ ਹਾਲਾਤ ਨੇ, ਮੈਨੂੰ ਲੱਗਦਾ ਅੱਗੇ ਅੱਗੇ ਆਪਾਂ ਨੂੰ ਕਲਾਸਾਂ ਹੀ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਜਦੋਂ ਪੇਪਰਾਂ ਦੇ ਸਿਰ ਤੇ ਆ ਚੜ੍ਹਿਆ ਨਾ, ਫਿਰ ਪਤਾ ਲੱਗੂਗਾ, ਫਿਰ ਕਹਿਣਗੇ ਹੁਣ ਦਿਨ ਰਾਤ ਹੀ ਪੜ੍ਹਾਈ ਜਾਓ, ਹਨਾ। ਫਿਰ ਆਪਦਾ ਪੜ੍ਹਿਆ ਵੀ ਨਹੀਂ ਕੰਮ ਆਉਂਦਾ, ਕਿਉਂਕਿ ਉਹਦੇ ਕਿਤਾਬਾਂ ਦਿਖਦੀਆਂ ਹੀ ਨਹੀਂ ਹੁੰਦੀਆਂ। ਉਦੋਂ ਐਂ ਨਹੀਂ ਪਤਾ ਲੱਗਦਾ ਕੀ ਪੜ੍ਹੀ ਇਹਨੇ। ਉਦੋਂ ਐਂ ਹੁੰਦਾ ਵੀ ਚੱਕ ਕੇ ਬਸ YouTube ਖੋਲ੍ਹ ਲਓ, ਬੁੱਕ ਤਾਂ ਚੱਕਣੀ ਨਾ ਪਵੇ, ਹਨਾ। ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ 3, 6 ਨੇ, ਠੀਕ ਹੈ। 6 ਕਿਹੜੇ ਕਿਹੜੇ ਹੋ ਗਏ ਵੀ ਤੁਹਾਡੇ? ਪ੍ਰੇਮ ਹੋ ਗਿਆ, ਇਹ ਵੀ ਭਾਵਵਾਚਕ ਹੈ, ਈਰਖਾ ਵੀ ਭਾਵਵਾਚਕ ਹੈ, ਸਾੜਾ, ਲੋਭ, ਮੋਹ, ਹੰਕਾਰ, ਇਹ ਸਾਰੇ ਕੀ ਨੇ ਤੁਹਾਡੇ? ਭਾਵਵਾਚਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਇੱਜੜ ਸ਼ਬਦ ਦੀ ਵਿਆਕਰਨਿਕ ਪਛਾਣ ਹੈ। ਇੱਜੜ ਇੱਕ ਵਚਨ ਪੁਲਿੰਗ ਆਮ ਨਾਮ ਹੈ ਇਹ, ਬਹੁਵਚਨ ਪੁਲਿੰਗ ਇਕੱਠਵਾਚਕ ਨਾਮ ਹੈ ਇਹ, ਇੱਕ ਵਚਨ ਇਸਤਰੀ ਲਿੰਗ ਆਮ ਨਾਮ ਹੈ ਜਾਂ ਇੱਕ ਵਚਨ ਪੁਲਿੰਗ ਆਮ ਨਾਮ ਹੈ। ਕਰੋ ਵੀ ਆਨਸਰ। ਇੱਜੜ ਆਨਸਰ ਕਰਦੇ ਜਾਓ ਰਾਜੇ, ਕੀ ਬਣੂਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਬਹੁਵਚਨ ਪੁਲਿੰਗ ਇਕੱਠਵਾਚਕ ਨਾਮ। ਬਹੁਵਚਨ ਹੀ ਹੈ, ਇੱਕ ਨਾਮ ਦੀ ਗੱਲ ਨਹੀਂ ਹੋ ਰਹੀ, ਜ਼ਿਆਦੇ ਜਾਣੇ ਨਹੀਂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਰਚਨਾਵਾਂ ਦੀ ਗਿਣਤੀ ਕਿੰਨੀ ਮਿਲਦੀ ਹੈ? ਦੱਸੋ ਬਈ। ਜੇਕਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਉਸ ਵਿੱਚ ਜਿਹੜੇ ਆਪਣੇ ਨੌਵੇਂ ਪਾਤਸ਼ਾਹ ਹੋਏ ਨੇ, ਉਹਨਾਂ ਦੀ ਬਾਣੀ ਕਿੰਨੀ ਮਿਲਦੀ ਹੈ? ਰਚਨਾਵਾਂ ਕਿੰਨੇ ਸ਼ਬਦ ਜਾਂ ਕਿੰਨੇ ਸ਼ਲੋਕ ਨੇ, ਇੱਕ ਦੱਸੋ ਬਈ। ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ, ਹਰ ਇੱਕ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਇਹ ਬਈ, ਠੀਕ ਹੈ। ਇਹ ਕਿਉਂ ਪੁੱਛਿਆ ਜਾਂਦਾ? ਕਿਉਂਕਿ ਇਹਦੀ ਉਲਟ ਫੇਰ ਹੋ ਜਾਂਦੀ ਹੈ, ਠੀਕ ਹੈ, ਉਲਟ ਫੇਰ ਹੋ ਜਾਂਦੀ, ਤਾਂ ਕਰਕੇ ਜ਼ਿਆਦਾ ਪੁੱਛਿਆ ਜਾਂਦਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 59 ਸ਼ਬਦ ਤੇ 57 ਸ਼ਲੋਕ, ਠੀਕ ਹੈ। ਸਹੀ ਹੋ ਬਈ? ਸੀ ਵਾਲੇ ਕਿਹੜੇ ਆ ਗਏ ਬਈ? 14 ਦਾ ਸੀ ਕਿਹੜੇ ਕਰੀ ਜਾਂਦੇ ਨੇ? 59 ਸ਼ਬਦ ਤੇ 57 ਸ਼ਲੋਕ। ਉਸ ਤੋਂ ਬਾਅਦ ਦੇਖੋ, ਕਹਿੰਦਾ ਪਹਿਲੇ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਮੈਂ ਆਪਣੀ ਕੋਈ ਰਾਏ ਦਿਆਂਗਾ। ਇਸ ਵਾਕ ਦੇ ਵਿੱਚ ਕਰਮਵਾਰ ਅਨਿਸ਼ਚੈਵਾਚਕ ਅਤੇ ਨਿੱਜਵਾਚਕ ਪੜਨਾਮ ਦੀ ਪਛਾਣ ਕਰੋ। ਅਨਿਸ਼ਚੈਵਾਚਕ ਅਤੇ ਨਿੱਜਵਾਚਕ, ਸਾਰੇ ਆਪਣੀ, ਆਪੋ ਆਪਣੀ ਕੋਈ ਜਾਂ ਕੋਈ ਸਾਰੇ ਜਾਂ ਕੋਈ ਮੈਂ। ਕਰੋ ਵੀ ਆਨਸਰ, ਕਰ ਦੋ ਰਾਜੇ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਸਾਰੇ ਆਪਣੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੇਗਾ, ਕਹਿੰਦੇ ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਉਸ ਨਾਲ ਹੋ ਰਿਹਾ। ਇਹ ਵਾਕ ਦੇ ਵਿੱਚ ਕਰਮਵਾਰ ਸੰਬੰਧਵਾਚਕ ਅਤੇ ਨਿਸ਼ਚੈਵਾਚਕ ਪੜਨਾਮ ਦੀ ਪਛਾਣ ਕਰੋ। ਸੰਬੰਧਵਾਚਕ ਅਤੇ ਅਨਿਸ਼ਚੈਵਾਚਕ ਪੜਨਾਮ ਦੀ ਪਛਾਣ ਕਰੋ ਬਈ, ਕੀ ਹੋਊਗੀ? ਕਰੋ ਬਈ ਆਨਸਰ। ਚਾਰ ਆਪਸ਼ਨ ਤੁਹਾਡੇ ਅੱਗੇ, ਕਿਹੜੇ ਕਿਹੜੇ ਵਾਕ ਪੁੱਛੇ ਗਏ ਨੇ? ਇੱਕ ਤਾਂ ਪੁੱਛੇ ਗਏ ਵੀ ਤੁਹਾਡਾ ਸੰਬੰਧਵਾਚਕ, ਇੱਕ ਪੁੱਛੇ ਗਿਆ ਤੁਹਾਡਾ ਅਨਿਸ਼ਚੈਵਾਚਕ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਜਿਹੜਾ ਕੋਈ, ਠੀਕ ਹੈ, ਜਿਹੜਾ, ਠੀਕ ਹੈ, ਜਿਹੜੇ ਦਾ ਮਤਲਬ ਵੀ ਉਹਦਾ ਸੰਬੰਧ ਆ ਭਾਈ ਉਹਦੇ ਨਾਲ, ਕੋਈ ਦਾ ਮਤਲਬ ਆ ਗਿਆ ਨਿਸ਼ਚੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜਾਂ ਤੇ ਵਾਕ ਬਣਤਰ ਪੱਖੋਂ ਸਹੀ ਹੈ।
ਸ਼ਬਦ ਜੋੜਾਂ ਪੱਖੋਂ ਸਹੀ ਹੈ? ਕਹਿੰਦੇ ਰੱਬ ਜਾਣਦਾ ਹੈ ਕਿ ਮੈਂ ਉਸ ਦਾ ਬੁਰਾ ਨਹੀਂ ਕੀਤਾ, ਚੰਗਾ ਭਲਾ ਬੰਦਾ ਵੀ ਇਸ ਮੌਸਮ ਦੇ ਵਿੱਚ ਬਿਮਾਰ ਹੋ, ਤਾਂ ਸਹੀ ਗੱਲ ਹੈ ਬਈ, ਅੱਜ ਕੱਲ੍ਹ ਮੌਸਮ ਹੀ ਇਹੋ ਜਿਹਾ। ਤੇਰਾ ਕੋਟ ਬਹੁਤ ਸੋਹਣਾ ਹੈ, ਰਵੀ ਦਿੱਲੀ ਗਿਆ। ਕਰੋ ਵੀ ਆਨਸਰ। 17 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। 14 ਤੇ ਕਿਹੜੇ ਤੁਰੇ ਫਿਰਦੇ ਨੇ ਜੀ? ਜੇਕਰ ਤੁਸੀਂ ਪਿੱਛੇ ਫਿਰਦੇ ਹੋ ਭਾਈ, ਵੀਡੀਓ ਰੀਫਰੈਸ਼ ਮਾਰ ਕੇ ਮੇਰੇ ਨਾਲ ਆ ਜਾਓ, ਪਿੱਛੇ ਨਾ ਰਿਹਾ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4, ਰਵੀ ਦਿੱਲੀ ਗਿਆ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜਾ ਤੇ ਵਾਕ ਬਣਤਰ ਪੱਖੋਂ ਸਹੀ ਹੈ। ਸ਼ਬਦ ਜੋੜ ਵੀ ਸਹੀ ਹੋਣ ਤੇ ਵਾਕ ਦੀ ਬਣਤਰ ਵੀ ਸਹੀ ਹੋਵੇ। ਗਾਂ ਘਾਹ ਚੁਗ ਰਹੀ ਹੈ, ਉਸਨੇ ਮੇਰੇ ਹੱਥ ਦੇ ਅੰਗੂਠੇ ਫੜ ਲਏ, ਮੇਰੇ ਕੰਨ ਦੇ ਵਿੱਚ ਦਰਦ ਹੋ ਰਿਹਾ, ਮੇਰੀ ਅੱਖਾਂ ਦੇ ਵਿੱਚ ਅੱਥਰੂ ਆ ਗਏ। ਕਰੋ ਵੀ ਆਨਸਰ। ਆਨਸਰ ਕਰਦੇ ਜਾਓ ਬਈ, ਇੰਨੀ ਵੀ ਸਲੋਲੀ ਸਲੋਲੀ ਨਾ ਚੱਲੋ, ਥੋੜ੍ਹਾ ਜਿਹਾ ਤੇਜ਼ ਚੱਲੋ। ਪੇਪਰ ਦੇ ਵਿੱਚ ਇੰਨੀ ਜੇ ਘੱਟ ਸਪੀਡ ਰਹੀ ਤਾਂ ਪੇਪਰ ਨਹੀਂ ਪੂਰਾ ਹੋਣਾ, ਠੀਕ ਹੈ। ਉੱਥੇ ਕੋਈ ਆਪਾਂ ਨੂੰ ਇਹ ਤਾਂ ਕਹਿੰਦਾ ਨਹੀਂ ਭਈ ਕੋਈ ਨਾ ਅੱਧਾ ਘੰਟਾ ਹੋਰ ਲੈ ਲਈ, ਹੈ ਨਾ। ਥੋੜ੍ਹੀ ਸਪੀਡ ਖਿੱਚਣ ਦੀ ਕੋਸ਼ਿਸ਼ ਕਰਿਆ ਕਰੋ ਰਾਜੀ। ਕਰੋ ਬਈ ਆਨਸਰ। ਇਹਦਾ ਰਾਈਟ ਆਨਸਰ ਬਣੂਗਾ ਬਈ 3, ਮੇਰੇ ਕੰਨ ਦੇ ਵਿੱਚ ਦਰਦ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਅਪ ਅਗੇਤਰ ਦੇ ਅਨੁਸਾਰ ਸਹੀ ਹੈ? ਕਰੋ ਬਈ ਆਨਸਰ, ਕੀ ਬਣੂਗਾ ਤੁਹਾਡਾ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4, ਅਪਜਸ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਬੰਦ ਪਿਛੇਤਰ ਅਨੁਸਾਰ ਸਹੀ ਨਹੀਂ ਹੈ? ਬੰਦ ਪਿਛੇਤਰ ਦੇ ਅਨੁਸਾਰ ਸਹੀ ਨਹੀਂ ਹੈਗਾ। ਕਰਮਬੰਦ, ਨਜ਼ਰਬੰਦ, ਕਲਮਬੰਦ ਜਾਂ ਸੀਲਬੰਦ? ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਕਲਮਬੰਦ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਣ ਇਕਾਈ ਕਿਹੜੀ ਹੈ? ਭਾਵੰਸ਼, ਸ਼ਬਦ, ਵਾਕ ਜਾਂ ਧੁਨੀ? ਜਿਹੜੀ ਪਿਛਲੇ ਸੰਡੇ ਮੈਂ ਕਲਾਸ ਲਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਵੱਡੀ ਇਕਾਈ ਵੀ ਦੱਸੀ ਸੀ, ਤੁਹਾਨੂੰ ਛੋਟੀ ਇਕਾਈ ਵੀ ਦੱਸੀ ਸੀ, ਹੈ ਨਾ। ਹੁਣ ਜਿਹੜੇ ਬੱਚਿਆਂ ਨੇ ਉਹ ਕਲਾਸ ਦੇਖੀ ਹੈ, ਉਹਨਾਂ ਨੂੰ ਪੰਜਾਬੀ ਵਿਆਕਰਨ, ਵਿਆਕਰਨ ਆਪਾਂ ਕਹਿ ਸਕਦੇ 35 ਅੱਖਰੀ, ਹੈ ਨਾ, ਉਹਦੀ ਹਰ ਇੱਕ ਚੀਜ਼ ਬਾਰੇ ਪਤਾ ਲੱਗ ਗਿਆ। ਉਹ ਬੱਚੇ ਕਦੇ ਮਾਰ ਨਹੀਂ ਖਾਣਗੇ, ਠੀਕ ਹੈ। ਸੋ ਜਿਨ੍ਹਾਂ ਨੇ ਅਜੇ ਉਹ ਕਲਾਸ ਨਹੀਂ ਦੇਖੀ, ਉਹ ਦੇਖ ਲਿਓ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 4, ਧੁਨੀ। ਛੋਟੀ ਤੋਂ ਛੋਟੀ ਅਰਥਹੀਣ ਇਕਾਈ ਕਿਹੜੀ ਹੋਗੀ ਤੁਹਾਡੀ? ਧੁਨੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਦੇ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? 3, 4, 5 ਜਾਂ 2? ਲਗਾਖਰ। ਕਰੋ ਬਈ ਆਨਸਰ।
ਰਾਈਟ ਆਨਸਰ ਬਣੂਗਾ ਤੁਹਾਡਾ 1, 3। ਪੰਜਾਬੀ ਦੇ ਵਿੱਚ ਕਿੰਨੇ ਲਗਾਖਰ ਨੇ? 3। ਇੱਕ ਤਾਂ ਤੁਹਾਡੀ ਹੋ ਗਈ ਬਿੰਦੀ, ਠੀਕ ਹੈ, ਇੱਕ ਹੋ ਗਈ ਤੁਹਾਡੀ ਟਿੱਪੀ, ਇੱਕ ਹੋ ਗਈ ਤੁਹਾਡੀ ਅੱਧਕ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਚੰਡੀ ਦੀ ਵਾਰ ਦੇ ਵਿੱਚ ਛੰਦ ਵਰਤਿਆ। ਮੋਸਟ ਇੰਪੋਰਟੈਂਟ ਹੈ ਇਹ ਚੀਜ਼, ਠੀਕ ਹੈ ਬਈ, ਕਿਉਂਕਿ ਇਹਦਾ ਸ਼ਾਰਟ ਦੇ ਵਿੱਚ ਤੁਹਾਨੂੰ ਪਹਿਰਾ ਆਉਂਦਾ, ਬਹੁਤ ਵਾਰ ਇਹਦਾ ਸ਼ਾਰਟ ਦੇ ਵਿੱਚ ਪਹਿਰਾ ਬਣਿਆ ਚੰਡੀ ਦੀ ਵਾਰ ਦਾ। ਮੋਸਟ ਇੰਪੋਰਟੈਂਟ ਵਾਰ ਹੈ ਇਹ, ਇਹਨੂੰ ਇੱਕ ਵਾਰੀ ਜ਼ਰੂਰ ਪੜ੍ਹ ਲਿਓ ਇਸ ਟੌਪਿਕ ਨੂੰ, ਠੀਕ ਹੈ। ਦਵਈਆ, ਨਿਸ਼ਾਨੀ, ਸਿਰਖੰਡ ਜਾਂ ਨਿਸ਼ਾਨੀ ਅਤੇ ਸਿਰਖੰਡੀ। ਕਰੋ ਬਈ ਆਨਸਰ। ਬੀਏ ਦੇ ਵਿੱਚ ਵੀ ਪੜ੍ਹ ਕੇ ਆਏ ਆਪਾਂ ਇਸ ਨੂੰ, ਹਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਜੀ ਤੁਹਾਡਾ ਡੀ, ਨਿਸ਼ਾਨੀ ਅਤੇ ਸਿਰਖੰਡੀ, ਚੰਡੀ ਦੀ ਵਾਰ ਦੇ ਵਿੱਚ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਬਦਸੂਰਤ, ਬਦਸ਼ਕਲ, ਕੋਝਾ, ਭੈੜਾ ਸ਼ਬਦ ਦਾ ਸਮਾਨ ਅਰਥੀ ਹੈ। ਬੇਅਕਲ, ਕਰੂਪ, ਸੁੰਦਰ ਜਾਂ ਹੁਸੀਨ। ਹਸੀਨ ਕਹਿ ਸਕਦੇ ਆਪਾਂ, ਠੀਕ ਹੈ, ਹਸੀਨ ਵੀ ਬਹੁਤ ਸੋਹਣਾ ਉਹ, ਬਹੁਤ ਬੇਅਕਲ ਹੈ, ਬਹੁਤ ਕਰੂਪ ਜਿਹੜਾ ਸੋਹਣਾ ਨਾ ਹੋਵੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਕਰੂਪ। ਸਮਾਨਾਰਥੀ ਪੁੱਛਿਆ ਜਾਂਦੇ, ਬਦਸੂਰਤ, ਬਦਸ਼ਕਲ, ਕੋਝਾ, ਭੈੜਾ ਦਾ ਕਰੂਪ ਹੀ ਆਊਗਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਵਾਰਾਂ ਦੇ ਵਿੱਚ ਅੰਕਿਤ ਹਨ। ਕਹਿਣ ਦਾ ਮਤਲਬ ਕੀ ਹੈ, ਜਿਹੜੇ ਆਪਣੇ ਦੂਸਰੇ ਗੁਰੂ ਹੋਏ ਨੇ ਉਹਨਾਂ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰਾਂ ਦੇ ਵਿੱਚ ਕੀ ਅੰਕਿਤ ਹੈ? ਸ਼ਬਦ, ਘੋੜੀਆਂ, ਸ਼ਲੋਕ ਜਾਂ ਵਾਰਾਂ? ਕਰੋ ਵੀ ਆਨਸਰ। ਇਹ ਚੀਜ਼ ਤਾਂ ਆਪਾਂ ਨੂੰ ਪਤਾ ਹੀ ਹੋਣੀ ਚਾਹੀਦੀ ਹੈ ਜੀ, ਪੰਜਾਬ ਦੇ ਵਿੱਚ ਰਹਿੰਦੇ ਆਪਾਂ, ਪੰਜਾਬ ਦੇ ਇਤਿਹਾਸ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਣੇ ਗੁਰੂਆਂ ਬਾਰੇ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਸ਼ਲੋਕ, ਠੀਕ ਹੈ ਬਈ, ਸ਼ਲੋਕ। ਹਾਂ, ਇਹਦੇ ਵਿੱਚ ਨਾ ਇੱਕ ਥੋੜੀ ਕਨਫਿਊਜ਼ਨ ਵੀ ਹੋਈ ਨੇ, ਮੈਂ ਤੁਹਾਨੂੰ ਇੱਥੇ ਕਲੀਅਰ ਕਰਦਾ। ਕਈ ਵਾਰ ਨਾ ਕੁਐਸਚਨ ਦੇ ਵਿੱਚ ਦੋਨੇ ਗੁਰੂਆਂ ਦਾ ਨਾਮ ਆ ਜਾਂਦਾ, ਠੀਕ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਵੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਦਾ ਵੀ। ਦੋ ਗੁਰੂਆਂ ਦੇ ਨਾਮ ਹੋਰ ਪਾਉਂਦੇ ਨੇ, ਉਹ ਇਹ ਪੁੱਛ ਲੈਂਦੇ ਨੇ ਵੀ ਸ਼ਲੋਕ ਕਿੰਨਾਂ ਦੇ ਜ਼ਿਆਦਾ ਮਿਲਦੇ ਨੇ। ਸ਼ਲੋਕ ਹੁਣ ਦੇਖੋ ਗੁਰੂ ਅੰਗਦ ਦੇਵ ਦੇ ਵੀ ਮਿਲਦੇ ਨੇ ਤੇ ਗੁਰੂ ਤੇਗ ਬਹਾਦਰ ਦੇ ਵੀ ਮਿਲਦੇ ਨੇ, ਠੀਕ ਹੈ, ਇਹ ਦੋਨਾਂ ਦੇ ਮਿਲਦੇ ਨੇ, ਠੀਕ ਹੈ ਵੀ, ਇਸ ਚੀਜ਼ ਨੂੰ ਵੀ ਕਲੀਅਰ ਕਰ ਲਿਓ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਸੋ ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ। ਅੱਜ 2:30 ਵਜੇ ਕਲਾਸ ਸਟਾਰਟ ਕੀਤੀ ਆਪਾਂ ਨੇ। ਠੀਕ ਹੈ ਬਈ। ਸੋ ਬਈ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਰਾਜੀ, ਜੁਆਇਨ ਹੋ ਸਕਦੇ ਹੋ, ਠੀਕ ਹੈ। ਹਾਂ, ਇਹ ਤੁਹਾਨੂੰ ਨੀਚੇ ਸ਼ੋਅ ਹੋ ਰਿਹਾ ਸਾਰਾ ਕੁਝ, ਨਾਮ, ਪੇਪਰ, ਆਪਦਾ ਭਾਈ ਜ਼ਿਲ੍ਹਾ, ਤੁਹਾਡਾ ਜੈਂਡਰ, ਸਾਰਾ ਕੁਝ ਲਿਖ ਕੇ ਭੇਜ ਦਿਓ, ਠੀਕ ਹੈ। ਨੰਬਰ ਸਾਡੇ ਤੋਂ ਬਿਨਾਂ ਕਿਸੇ ਨੂੰ ਸ਼ੋਅ ਨਹੀਂ ਹੁੰਦਾ ਵੀਰੇ, ਠੀਕ ਹੈ। ਸੋ ਇਹ ਦੇਖੋ ਬਈ, ਇਹ ਕੋਰਸ ਨੇ ਵੀ ਆਪਣੇ ETT ਵਾਲਾ ਤੇ BEd ਵਾਲਾ, ਠੀਕ ਹੈ। ਸੋ ਜੇਕਰ ਕੋਈ ਬੱਚਾ ਲੈਣਾ ਚਾਹੁੰਦਾ ਤਾਂ ਲੈ ਸਕਦੇ ਹੋ, ਕਿਉਂਕਿ ਹੁਣ ਇਹ ਨਹੀਂ ਪਤਾ ਲੱਗਦਾ ਵੀ ਇੱਕ ਸਾਲ ਰਹਿ ਗਿਆ ਸਰਕਾਰ ਦਾ, ਤੁਹਾਡਾ ਪੇਪਰ ਕਦੋਂ ਆ ਵੱਜੀ, ਠੀਕ ਹੈ। ਹਾਂ, ਉਦੋਂ ਪਹਿਲਾਂ ਸੁੱਤੇ ਪਏ ਰਹੇ ਨੇ ਬਈ ਇਹ, ਹੁਣ ਜਾਂਦੇ ਜਾਂਦੇ ਐ ਨਹੀਂ ਪਤਾ ਕੀ ਕਰ ਦੇਣ, ਠੀਕ ਹੈ। ਸੋ ਇਹ ਬਈ ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਐਪ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਹਾਂ, ਸੋ ਧੰਨਵਾਦ ਬਾਈ।
ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ। ਸੋ thank you ਬਈ।